ਸਸਿਕਲ ਦੀ ਕੋੜਾ ਪਿੱਛੇ ਇਹ ਕੀ ਕਹਿਣਾ ਚਾਹੋਗੇ ਜੀ ਅੱਜ ਰਾਜਪੁਰੇ ਦੇ ਪਿੱਛੇ ਇਹ ਪਰਮਾ ਜਿਹੜਾ ਮੇਲਾ ਕਿਸਾਨ ਮੇਲਾ ਲੱਗਿਆ ਜੀ ਕਿਸ ਤਰ੍ਹਾਂ ਤੁਹਾਨੂੰ ਲੱਗਿਆ ਤੁਸੀਂ ਟਰੈਕਟਰ ਚਲਾ ਕੇ ਜਿਹੜਾ ਹੈ ਅੰਦਰ ਆਏ ਕੀ ਕਹਿਣਾ ਚਾਹੋਗੇ ਦੇਖੋ ਜੀ ਟਰੈਕਟਰ ਤਾਂ ਸਾਡੀ ਵਿਚਾਰੜ ਹੈ ਟਰੈਕਟਰ ਨੂੰ ਦੇਖ ਕੇ ਲੋਰੀ ਝੜ ਜਾਂਦੀ ਹੈ ਸੋ ਅੱਜ ਇੱਥੇ ਰਾਜਪੁਰੇ ਦੇ ਵਿੱਚ ਜਿਹੜਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਉਹ ਅਸੀਂ ਦੇਖਣ ਲਈ ਆਏ ਆਏ ਆ ਮੇਰੇ ਨਾਲ ਅੱਜ ਸਾਡੇ ਜਾਇੰਟ ਕਿਲਰ ਦਾ ਲਾਭ ਸਿੰਘ ਜੀ ਤੁਹੋਗੇ ਐਮਐਲਏ ਸਾਹਿਬ ਔਰ ਇਹ ਦੇ ਪ੍ਰਬੰਧਕ ਕੁਤਨੀਤ ਹੋਰੀ ਅਵਜਿੰਦਰ ਸਿੰਘਾ ਜੀ ਸਦੋਆ ਸਾਹਿਬ ਸਾਰੇ ਆ ਇਹਨਾਂ ਨੂੰ ਬਧਾਈ ਦਿੰਦਾ ਕਿਉਂਕਿ ਦੇਖੋ ਜਦੋਂ ਮੇਲੇ ਲੱਗਦੇ ਨੇ ਫਿਰ ਇਨਫੋਰਮੇਸ਼ਨ ਦਾ ਆਦਾਨ ਪ੍ਰਾਪਾਣ ਹੁੰਦਾ ਔਰ ਇਹਦੀ ਖੇਤੀਬਾੜੀ ਹੈ ਨਾ ਖੇਤੀਬਾੜੀ ਪੰਜਾਬ ਦੀ ਨਹੀਂ ਮੈਂ ਕਹਿੰਦਾ ਦੇਸ਼ ਦੀ ਬੈਕਬੋਨ ਔਰ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਹੈ ਪੰਜਾਬ ਸਰਕਾਰ ਦਾ ਮੈਨੂੰ ਇਹ ਲੱਗਦਾ ਹੈ ਮਾਰਯੂ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਇੱਕ ਰੰਗਲੇ ਪੰਜਾਬ ਦਾ ਰਸਤਾ ਨਾ ਖੇਤਾ ਵੀ ਦੀ ਹੋ ਗਈ ਜਾਂਦਾ ਹੈ ਖੇਤੀਬਾੜੀ ਵੀ ਦੀ ਹੋ ਜਾਂਦਾ ਸਾਡੀ ਜਿਹੜੀ ਨਵੀਂ ਟੈਕਨੋਲੋਜੀ ਅਸੀਂ ਯੂਜ਼ ਕਰੀਏ ਉਹ ਸਾਰੀ ਹੈ ਜਿੱਥੇ ਡਿਸਪਲੇ ਤੇ ਹੈ ਸਾਡਾ ਜਿਹੜਾ ਲਾਈਫ ਸਟਾਕਸ ਉਹ ਡਿਸਪਲੇ ਤੇ ਹੈ ਕਿਉਂਕਿ ਅਸੀਂ ਮੇਰਾ ਖਿਆਲ ਹੈ ਵੀ ਹਾਰਟੀਕਲਚਰ ਨੂੰ ਅਪਣਾਈਏ ਨਾਲ ਜਿਹੜੇ ਤੁਹਾਡੇ ਪਸ਼ੂਆਂ ਦਾ ਜਿਹੜਾ ਸਹਾਇਕ ਰੰਦਾ ਬਣਾਈਏ ਤੇ ਖੇਤੀ ਨੂੰ ਇਹਦੀ ਮਾਰਕੀਟਿੰਗ ਨੂੰ ਚੰਗੀ ਤਰ੍ਹਾਂ ਸਟਰੋਂਗ ਕਰੀਏ ਆਪਦੇ ਹੱਥੇ ਚ ਲਈਏ ਮਾਰਕੀਟਿੰਗ ਨੂੰ ਜਦੋਂ ਕਿਸਾਨਾਂ ਨੇ ਆਪਦੇ ਹੱਥੀ ਲੈ ਲਿਆ ਨਾ ਸਭੀ ਲੋਕ ਪੰਜਾਬ ਦਾ ਫਿਰ ਦੁਨੀਆ ਦਾ ਸਭ ਤੋਂ ਮੀਠੂਬਾ ਬਣ ਗਏ ਦੁਨੀਆ ਦਾ ਸਭ ਤੋਂ ਮੀਠੂਬਾ ਤੁਹਾਨੂੰ ਕੀ ਲੱਗਦਾ ਜੀ ਅੱਜ ਜਿਹੜਾ ਕਿਸਾਨ ਮੇਲਾ ਲੱਗਿਆ ਕਿਸਾਨਾਂ ਨੂੰ ਇਹਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਹੋਏਗਾ ਸਾਡੇ ਕਿਸਾਨ ਤਾਂ ਗੁਜਰਾਤ ਤੋਂ ਜਾ ਕੇ ਫਾਇਦਾ ਲੈ ਆਉਂਦੇ ਆ ਹੈ ਇਹਦਾ ਇੱਥੇ ਚੱਲ ਕੇ ਆਇਆ ਤਾਂ ਬਹੁਤ ਫਾਇਦਾ ਹੋਣਾ ਸਾਡੇ ਬੜੇ ਐਂਟਰਪ੍ਰਾਈਜ਼ਿੰਗ ਹੈ ਸਾਡੇ ਕਿਸਾਨ ਬਹੁਤ ਐਂਟਰਪ੍ਰਾਈਜ਼ਿੰਗ ਠੀਕ ਠੀਕ ਥੈਂਕ ਯੂ ਥੈਂਕ ਯੂ ਸਰ